ਸਤਿਕਾਰਯੋਗ ਗੁਰੂ ਸਾਹਿਬ ਜੀ ਦੀ ਸਾਜੀ ਨਵਾਜੀ ਹੋਈ ਗੁਰੂ ਨਾਨਕ ਸਿੰਘ ਸਾਧ ਸੰਗਤ ਜੀ ਮਹਾਰਾਜ ਦੇ ਪਵਿੱਤਰ ਚਰਨਾਂ ਵਿੱਚ ਹਾਜ਼ਰੀਆਂ ਭਰ ਕੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਲੜੀਵਾਰ ਕਥਾ ਆਪ ਜੀ ਸਰਵਣ ਕਰ ਰਹੇ ਹੋ। ਗੁਰੂ ਸੱਚੇ ਪਾਤਸ਼ਾਹ ਜੀ ਦਾ ਹੁਕਮ ਹੈ ਕਿ ਗੁਰੂ ਕਾ ਸਿੱਖ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰੇ, Gurbani ਦਾ ਜਾਪ ਕਰੇ, ਨਾਮ ਅਭਿਆਸ ਕਰੇ ਤੇ ਗੁਰੂ ਦੀ ਸੰਗਤ 'ਚ ਬਹਿ ਕੇ ਕਥਾ ਕੀਰਤਨ ਹਰੀ ਜਸ ਸਰਵਣ ਕਰੇ। ਗੁਰਸਿੱਖ ਰਹਿਤ ਸੁਨੋਹੇ ਮੀਤ, ਪ੍ਰਭਾਤੇ ਉਠ ਕਰ ਹਿਤ ਚੀਤ। ਵਾਹਿਗੁਰੂ ਮੁਖ ਮੰਤਰ ਸੋ ਜਾਪ, ਕਰ ਇਸ਼ਨਾਨ ਪੜੈ ਜਪ ਜਾਪ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਵਾਹਿਗੁਰੂ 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 ਦਾ ਸਿਮਰਨ ਕਰਨਾ। Japji Sahib ਜੀ, ਜਾਪ ਸਾਹਿਬ, ਸਵਈਏ, ਚੌਪਈ ਆਨੰਦ ਸਾਹਿਬ ਜੀ ਦਾ ਪਾਠ ਕਰਕੇ ਆਪਣੀ ਕਿਰਤ ਬਿਰਤ ਦਸਾਂ ਨੋਹਾਂ ਦੀ ਕਰਨੀ ਔਰ ਕਿਰਤ ਕਰਦਿਆਂ ਹੋਇਆਂ ਵੀ ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ, ਹੱਥਾਂ ਪੈਰਾਂ ਨਾਲ ਕੰਮਕਾਰ ਕਰਦੇ ਹੋਏ ਵੀ ਸੁਰਤੀ ਵਾਹਿਗੁਰੂ ਵਾਲੀ ਰੱਖਣੀ ਹੈ, ਧਿਆਨ ਪਰਮੇਸ਼ਰ ਵਾਲੀ ਰੱਖਣਾ ਹੈ। ਤੁਰਦੇ ਫਿਰਦੇ ਆਉਂਦੇ ਜਾਂਦੇ ਨਾਮ ਜਪਣਾ ਹੈ। ਡਾਕਟਰ ਭਾਈ ਵੀਰ ਸਿੰਘ ਜੀ ਤੋਂ ਅਮਰੀਕਾ ਦੇ ਇੱਕ ਡਾਕਟਰ ਨੇ ਚਿੱਠੀ ਪਾ ਕੇ ਪੁੱਛਿਆ ਸੀ ਕਿ ਭਾਈ ਸਾਹਿਬ ਜੀ, ਆਪ ਕਹਿੰਦੇ ਹੋ ਕਿ ਹਰ ਵੇਲੇ ਨਾਮ ਜਪੀਏ ਜਾਂ ਘੱਟੋ ਘੱਟ ਦੋ ਢਾਈ ਘੰਟੇ ਰੋਜ਼ ਨਾਮ ਜਪੀਏ। ਸੋ ਮੈਂ ਤਾਂ ਸਾਰਾ ਦਿਨ ਮਰੀਜ਼ਾਂ ਨੂੰ ਚੈੱਕ ਕਰਨ ਦੂਸਰਿਆਂ ਦੇ ਘਰਾਂ 'ਚ ਜਾਂਦਾ ਰਹਿੰਦਾ ਹਾਂ, ਦਵਾ ਦਾਰੂ ਕਰਨਾ, ਇਲਾਜ ਕਰਨਾ ਮਰੀਜ਼ਾਂ ਦਾ, ਮੈਨੂੰ ਟਾਈਮ ਨਹੀਂ ਮਿਲਦਾ, ਕਿਹੜੇ ਵੇਲੇ ਨਾਮ ਜਪੀਏ? ਭਾਈ ਸਾਹਿਬ ਨੇ ਅੱਗੋਂ ਉੱਤਰ ਦਿੱਤਾ ਕਿ ਡਾਕਟਰ ਸਾਹਿਬ, ਤੁਸੀਂ ਜਦੋਂ ਕਿਸੇ ਮਰੀਜ਼ ਨੂੰ ਚੈੱਕ ਕਰਨ ਜਾਂਦੇ ਹੋ, ਕਾਰ 'ਚ ਬਹਿ ਕੇ ਜਾਂਦੇ ਹੋ ਜਾਂ ਸਕੂਟਰ 'ਤੇ ਜਾਂਦੇ ਹੋ, ਮੋਟਰਸਾਈਕਲ 'ਤੇ ਜਾਂਦੇ ਹੋ, ਓਨਾ ਚਿਰ ਤੁਹਾਡੇ ਕੋਲ ਪੰਦਰਾਂ ਵੀਹ ਮਿੰਟ ਦਾ ਸਮਾਂ ਹੁੰਦਾ ਹੀ ਹੈ ਨਾ। ਤੁਸੀਂ ਆਪਣੇ ਸਫ਼ਰ ਵਿੱਚ ਹੀ ਵਾਹਿਗੁਰੂ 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 ਜਪ ਲਿਆ ਕਰੋ। ਤੁਰਦੇ ਫਿਰਦੇ ਜਦੋਂ ਤੁਸੀਂ ਕਿਤੇ ਜਾਣਾ ਹੈ ਜਾਂ ਕਿਤੋਂ ਆਉਣਾ ਹੈ, ਉਹ ਸਮਾਂ ਨਾਮ ਜਪਣ ਵਾਸਤੇ ਬਹੁਤ ਵਧੀਆ ਹੈ। ਸੋ ਸਾਧ ਸੰਗਤ ਜੀ, ਗੁਰੂ ਕੇ ਸਿੱਖ ਦੀ ਮਰਜ਼ਾਦਾ ਗੁਰੂ ਸਾਹਿਬ ਨੇ ਬਹੁਤ ਵੱਡੀ ਸੁੰਦਰ ਮਰਜ਼ਾਦਾ ਦੱਸੀ ਹੈ। ਨਾਮ ਜਪੋ, ਕਿਰਤ ਕਰੋ ਤੇ ਵੰਡ ਕੇ ਛਕੋ।
ਤੁਰਦੇ ਫਿਰਦੇ, ਉੱਠਦੇ ਬਹਿੰਦੇ, ਸੌਂਦੇ ਜਾਗਦੇ ਵਾਹਿਗੁਰੂ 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 ਵਾਹਿਗੁਰੂ। ਦਸਾਂ ਨੋਹਾਂ ਦੀ ਕਿਰਤ ਕਰਨੀ ਤੇ ਜੋ ਕਿਰਤ ਕਮਾਈ ਦਾ ਪਦਾਰਥ ਆਵੇ ਉਹ ਵੰਡ ਕੇ ਛਕ ਲੈਣਾ। ਬੜੀ ਉੱਚੀ ਸਿੱਖਿਆ, ਉੱਚੀ ਮਰਜ਼ਾਦਾ ਸਤਿਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਹੈ। ਸੋ ਹਰ ਰੋਜ਼ ਆਪ ਗੁਰੂ ਦਰਬਾਰ ਚ ਆ ਕੇ Gurbani ਦੀ ਕਥਾ ਸਰਵਣ ਕਰ ਰਹੇ ਹੋ। ਮੂਲ ਮੰਤਰ ਸਿਮਰਨ ਪ੍ਰਵਾਨ ਹੈ। ਭਾਈ ਗੁਰਦਾਸ ਜੀ ਨੇ ਲਿਖਿਆ, ਮੂਲ ਮੰਤਰ ਦਾ ਸਿਮਰਨ ਦਰਗਾਹ ਵਿੱਚ ਪ੍ਰਵਾਨ ਹੁੰਦਾ, ਕਿਉਂਕਿ ਇਹ ਦਰਗਾਹ ਤੋਂ ਆਇਆ ਹੈ। ਇਹ ਸੱਚਖੰਡ ਤੋਂ ਮੰਤਰ ਆਇਆ ਹੈ, ਬਾਣੀ ਧੁਰ ਤੋਂ ਆਈ ਹੈ। ਜਿਸ ਹਿਰਦੇ 'ਚ ਬਾਣੀ ਵਸ ਜਾਵੇ, ਉਸ ਜੀਵ ਨੂੰ ਵੀ ਬਾਣੀ ਉੱਥੇ ਰਹਿ ਜਾਂਦੀ ਹੈ ਜਿੱਥੋਂ ਇਹ ਆਈ ਹੈ।
ਵਾਹਿਗੁਰੂ ਵਾਹਿਗੁਰੂ।
ਇੱਕ ਅਨਲ ਪੰਛੀ ਹੁੰਦਾ ਹੈ, ਜਿਸ ਨੂੰ ਫਾਰਸੀ ਦੇ ਵਿੱਚ ਹੁਮਾ ਪੰਛੀ ਵੀ ਕਹਿੰਦੇ ਹਨ। ਕਹਿੰਦੇ ਨੇ ਆਕਾਸ਼ ਵਿੱਚ ਹੀ ਰਹਿੰਦਾ ਹੈ ਤੇ ਉੱਥੇ ਆਕਾਸ਼ ਵਿੱਚ ਹੀ ਆਂਡਾ ਦਿੰਦਾ ਹੈ। ਉਹਦਾ ਆਂਡਾ ਧਰਤੀ ਵੱਲ ਆਉਂਦਿਆਂ ਆਉਂਦਿਆਂ ਰਸਤੇ 'ਚ ਹੀ ਫੁੱਟ ਕੇ ਬੱਚਾ ਨਿਕਲਦਾ ਹੈ ਔਰ ਬੱਚਾ ਜੰਮਦਾ ਬੱਚਾ ਉਡਾਰੀ ਮਾਰ ਕੇ ਫਿਰ ਉੱਪਰ ਆਪਣੇ ਮਾਤਾ ਪਿਤਾ ਕੋਲ ਆਕਾਸ਼ ਵਿੱਚ ਚਲਾ ਜਾਂਦਾ ਹੈ। ਐਸੀ ਸ਼ਕਤੀ ਵਾਹਿਗੁਰੂ ਨੇ ਦਿੱਤੀ ਹੈ। ਫਾਰਸੀ ਦੇ ਕਵੀ ਲਿਖਦੇ ਹਨ, ਜਿਸ ਬੰਦੇ ਦੇ ਸਿਰ ਤੋਂ ਹੁਮਾ ਪੰਛੀ ਲੰਘ ਜਾਵੇ, ਉਹ ਬੰਦਾ ਬਾਦਸ਼ਾਹ ਬਣ ਜਾਂਦਾ ਹੈ। ਹੁਮਾ ਪੰਛੀ ਦੇ ਪਰ ਇਸ ਧਰਤੀ ਤੇ ਆਉਂਦੇ ਨਹੀਂ। ਜੇ ਕਿਸੇ ਵਸੀਲੇ ਨਾਲ ਜ਼ਮੀਨ ਤੇ ਹੁਮਾ ਪੰਛੀ ਦੇ ਪਰ ਆ ਜਾਣ ਔਰ ਜਿਸ ਚੀਜ਼ ਨੂੰ ਉਹ ਪਰ ਲੱਗ ਜਾਣ, ਉਹ ਚੀਜ਼ ਉੱਡ ਕੇ ਫਿਰ ਵਾਪਸ ਉੱਥੇ ਚਲੀ ਜਾਂਦੀ ਜਿੱਥੋਂ ਇਹ ਹੁਮਾ ਪੰਛੀ ਰਹਿੰਦਾ ਹੈ। ਦਸਵੇਂ ਪਾਤਸ਼ਾਹ ਜੀ ਕੋਲ ਇੱਕ ਦਿਨ ਇੱਕ ਸਾਧੂ ਆਇਆ, ਮੱਥਾ ਟੇਕ ਕੇ ਕੁਝ ਗੁਪਤ ਵਾਰਤਾਲਾਪ ਕੀਤੀ। ਜਾਂਦਾ ਹੋਇਆ ਗੁਰੂ ਜੀ ਨੂੰ ਹੁਮਾ ਪੰਛੀ ਦੇ ਪਰ ਭੇਟਾ ਕਰਕੇ ਅਲੋਪ ਹੋ ਗਿਆ। ਗੁਰੂ ਸਾਹਿਬ ਨੇ ਆਖਿਆ, ਸਿੰਘੋ ਜਾਓ, ਇਹਨਾਂ ਮਹਾਂਪੁਰਸ਼ਾਂ ਨੂੰ ਵਿਦਾ ਕਰਕੇ ਆਓ। ਸਿੰਘ ਵਿਦਾ ਕਰਨ ਗਏ ਤੇ ਸਿੰਘਾਂ ਨੂੰ ਜਦੋਂ ਵਿਦਾ ਲੈ ਕੇ ਅੱਗੇ ਤੁਰਨ ਲੱਗਾ, ਮੁੜ ਕੇ ਸਿੰਘਾਂ ਨੇ ਦੇਖਿਆ ਤੇ ਹੈ ਹੀ ਕੋਈ ਨਹੀਂ, ਅਲੋਪ ਹੋ ਗਿਆ। ਕਲਗੀਧਰ ਜੀ ਨੂੰ ਪੁੱਛਿਆ, ਮਹਾਰਾਜ ਇਹ ਸਾਧੂ ਕੌਣ ਸੀ, ਕਿੱਥੋਂ ਆਇਆ ਸੀ, ਕੀ ਕਹਿੰਦਾ ਸੀ, ਕੀ ਲੈ ਕੇ ਆਇਆ ਤੁਹਾਡੇ ਵਾਸਤੇ? ਮਹਾਰਾਜ ਕਹਿੰਦੇ, ਭਾਈ ਇਹ ਨਾਰਦ ਮੁਨੀ ਜੀ ਸਨ ਔਰ ਭੇਸ ਬਦਲ ਕੇ ਸਾਡੇ ਦਰਸ਼ਨਾਂ ਲਈ ਆਏ ਸਨ। ਇਹ ਕਹਿੰਦੇ ਸਨ ਵੀ ਜੰਗ ਯੁੱਧ ਛੇਤੀ ਸ਼ੁਰੂ ਕਰੋ, ਧਰਮ ਦੀ ਰਾਖੀ ਵਾਸਤੇ ਯੁੱਧ ਸ਼ੁਰੂ ਕਰੋ ਤੇ ਨਾਲੇ ਸਾਡੇ ਲਈ ਇਹ ਹੁਮਾ ਪੰਛੀ ਦੇ ਪਰ ਲੈ ਕੇ ਆਏ ਨੇ, ਇਹ ਅਸੀਂ ਆਪਣੇ ਤੀਰਾਂ ਨੂੰ ਲਾਵਾਂਗੇ। ਸਿੰਘ ਆਖਿਆ, ਮਹਾਰਾਜ ਇਹ ਪੰਛੀ ਦੇ ਪਰ ਕੀ ਕਰਦੇ ਆ? ਮਹਾਰਾਜ ਕਹਿੰਦੇ, ਤੁਹਾਨੂੰ ਹੁਣੇ ਦਿਖਾ ਦਿੰਨੇ ਆ। ਕਲਗੀਧਰ ਜੀ ਨੇ ਤੀਰਾਂ ਨੂੰ ਉਹ ਖੰਭ ਲਾ ਕੇ ਆਕਾਸ਼ ਵੱਲ ਤੀਰ ਚਲਾਏ। ਮਹਾਰਾਜ ਕਹਿੰਦੇ, ਜਾਓ ਭਾਈ, ਸਾਡੇ ਤੀਰ ਲੱਭ ਕੇ ਲਿਆਓ, ਕਿੱਥੇ ਡਿੱਗਦੇ ਹਨ। ਸਾਰੇ ਅਨੰਦਪੁਰ ਸਾਹਿਬ ਆਲੇ ਦੁਆਲੇ ਲੱਭ ਲੱਭ ਕੇ ਸਿੰਘ ਥੱਕ ਗਏ, ਤੀਰ ਨਹੀਂ ਲੱਭੇ। ਸਿੰਘ ਵਾਪਸ ਆ ਕੇ ਕਹਿੰਦੇ, ਮਹਾਰਾਜ ਤੁਹਾਡੇ ਤੀਰ ਲੱਭੇ ਨਹੀਂ। ਪਾਤਸ਼ਾਹ ਕਹਿਣ ਲੱਗੇ, ਤੀਰ ਕਿੱਥੋਂ ਲੱਭਣਗੇ, ਤੀਰ ਤਾਂ ਹੁਣ ਧਰਤੀ ਤੇ ਰਹੇ ਹੀ ਕੋਈ ਨਹੀਂ। ਉਹ ਜਿਹੜੇ ਖੰਭ ਲਾਏ ਸਨ ਉਹ ਤੀਰਾਂ ਨੂੰ ਲੈ ਕੇ ਉੱਥੇ ਚਲੇ ਗਏ ਜਿੱਥੇ ਹੁਮਾ ਪੰਛੀ ਆਕਾਸ਼ ਵਿੱਚ ਉੱਡਦਾ ਹੈ, ਸੈਂਕੜੇ ਮੀਲ ਉੱਪਰ ਰਹਿੰਦਾ ਹੈ। ਉੱਥੇ ਚਲੇ ਗਏ ਤੀਰ ਉਹਨਾਂ ਪਰਾਂ ਦੀ ਬਦੌਲਤ। ਮਹਾਰਾਜ ਕਹਿੰਦੇ, ਖਾਲਸਾ ਜੀ, ਇਹ ਹੁਮਾ ਪੰਛੀ ਦੇ ਪਰ ਸਨ, ਨਾਰਦ ਮੁਨੀ ਨੇ ਸਾਨੂੰ ਲਿਆ ਕੇ ਦਿੱਤੇ ਸਨ, ਕਿਸੇ ਨੂੰ ਨਹੀਂ ਮਿਲਦੇ ਧਰਤੀ ਤੇ। ਜਿਹੜੀ ਚੀਜ਼ ਨੂੰ ਲੱਗ ਜਾਣ ਉਹ ਚੀਜ਼ ਉੱਡ ਕੇ ਹੁਮਾ ਦੇ ਦੇਸ਼ ਚਲੀ ਜਾਂਦੀ ਹੈ। ਭਾਈ ਇਸੇ ਤਰ੍ਹਾਂ ਜਿਹੜਾ ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਹੈ, ਇਹ ਪਰਮੇਸ਼ਰ ਦੇ ਪਰ ਹਨ। ਔਰ ਜਿਸ ਬੰਦੇ ਨੂੰ ਇਹ ਪਰ ਲੱਗ ਜਾਂਦੇ ਨੇ, ਨਾਮ ਰੂਪੀ ਪਰ, ਉਹ ਉੱਥੇ ਪਹੁੰਚ ਜਾਂਦਾ ਜਿੱਥੇ ਪਰਮੇਸ਼ਰ ਰਹਿੰਦਾ ਹੈ। ਵਾਹਿਗੁਰੂ ਦੇ ਦੇਸ਼ ਵਿੱਚ ਪਹੁੰਚਣਾ ਹੈ ਤਾਂ ਵਾਹਿਗੁਰੂ ਵਾਹਿਗੁਰੂ ਜਪੋ, ਇਹ ਖੰਭ ਲੱਗ ਜਾਣਗੇ। ਜਿਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੇ ਬਚਨ ਲਿਖੇ ਹਨ, ਖੰਭ ਵਿਕਾਂਦੜੇ ਜੇ ਲਹਾਂ ਕਿੰਨਾ ਸਾਵੀਂ ਤੋਲ, ਤਨ ਜੜਾਈ ਆਪਣੇ ਲਹਾਂ ਸੋ ਸੱਜਣ ਟੋਲ। ਕਿ ਜੇ ਕਿਤੇ ਖੰਭ ਵਿਕਦੇ ਹੋਣ, ਮੈਂ ਸਾਵੇਂ ਤੋਲ ਕੇ ਆਪਣਾ ਆਪ ਦੇ ਕੇ ਵੀ ਉਹ ਖੰਭ ਲੈ ਲਵਾਂ ਤੇ ਆਪਣੇ ਤਨ ਨਾਲ ਜੜਾ ਕੇ ਉਡਾਰੀ ਮਾਰਾਂ ਤੇ ਪ੍ਰਮਾਤਮਾ ਦੇ ਦੇਸ਼ ਪਹੁੰਚ ਜਾਵਾਂ। ਅਸਲ ਵਿੱਚ ਉਹ ਖੰਭ ਸਾਧ ਸੰਗਤ ਜੀ ਨਾਮ ਰੂਪੀ ਹੀ ਹਨ। ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ, ਜੋ ਸ਼ਰਧਾ ਕਰ ਸੇਵਦੇ ਗੁਰੂ ਪਾਰ ਉਤਾਰਨ ਹਾਰ।
ਸੋ ਮੂਲ ਮੰਤਰ ਦਾ ਜੋ ਮਹਾਰਾਜ ਨੇ ਸਾਨੂੰ ਸਿਮਰਨ ਦਿੱਤਾ ਹੈ ਜਾਂ ਗੁਰਮੰਤਰ ਦਾ ਦਿੱਤਾ ਹੈ, ਇਹ ਪਰਮਾਤਮਾ ਵਾਹਿਗੁਰੂ ਦੇ ਦੇਸ਼ ਵਿੱਚ ਪਹੁੰਚਾ ਦਿੰਦਾ ਹੈ। ਇਹਦੀ ਵਿਚਾਰ ਕਰੋ, ਇਹਦਾ ਜਾਪ ਕਰੋ। ਆਓ ਆਪਾਂ ਕੱਲ੍ਹ ਸਰਵਣ ਕੀਤਾ ਸੀ ਪੁਰਖ ਕੀ ਹੈ। ਪੁਰਖ ਦਾ ਮਤਲਬ ਪੁਰਪੁਰ ਦੇ ਵਿੱਚ ਆਕਾਸ਼ ਦੀ ਤਰ੍ਹਾਂ ਵਿਆਪਕ ਉਹ ਪੁਰਖ ਹੈ। ਦੂਸਰਾ ਅਰਥ ਹੈ ਜਿਹਦੇ ਅੰਦਰ ਪੌਰਸ਼ ਸ਼ਕਤੀ ਹੈ। ਜਿਵੇਂ ਮਰਦ ਦੇ ਵਿੱਚ ਤਾਕਤ ਹੁੰਦੀ ਹੈ, ਪਰਮੇਸ਼ਰ 'ਚ ਪੂਰਨ ਤਾਕਤ ਹੈ, ਪੂਰਨ ਸ਼ਕਤੀ ਹੈ। ਜੈਸੇ ਇੱਕ ਪੁਰਸ਼ ਹਜ਼ਾਰਾਂ ਪਤਨੀਆਂ ਦਾ ਪਤੀ ਬਣ ਸਕਦਾ ਹੈ, ਵਾਹਿਗੁਰੂ ਕਰੋੜਾਂ ਜੀਵਾਤਮਾ ਦਾ ਪਤੀ ਹੈ। ਇਸ ਜਗ ਮੈਂ ਪੁਰਖ ਏਕ ਹੈ। ਇਸ ਪੂਰੇ ਸੰਸਾਰ ਵਿੱਚ ਪੁਰਖ ਇੱਕੋ ਵਾਹਿਗੁਰੂ ਹੀ ਹੈ। ਬਾਕੀ ਆਪਾਂ ਸਾਰੇ ਉਸ ਦੀਆਂ ਪਤਨੀਆਂ ਹਾਂ, ਇਸਤਰੀਆਂ ਹਾਂ। ਹੋਰ ਸਗਲੀ ਨਾਰ ਸਬਾਈ, ਸਾਰੀਆਂ ਨਾਰੀਆਂ ਪੁਰਸ਼ ਵਾਹਿਗੁਰੂ ਹੀ ਹੈ। ਅਕਾਲ ਪੁਰਖ ਹੀ ਪਤੀ ਹੈ ਸਾਰਿਆਂ ਦਾ। ਤੀਸਰਾ ਪੁਰਖ ਦਾ ਅਰਥ ਵਿਦਵਾਨਾਂ ਨੇ, ਮਹਾਂਪੁਰਸ਼ਾਂ ਨੇ, ਸੰਤ ਗਿਆਨੀ ਗੁਰਬਚਨ ਸਿੰਘ ਜੀ ਵਰਗਿਆਂ ਨੇ ਕੀਤਾ ਹੈ। ਪੂ ਰਖ, ਪੂ ਨਾਮ ਨਰਕ ਦਾ ਹੈ ਸਾਧ ਸੰਗਤ ਜੀ। ਜਿਤਨੇ ਜੀਵ ਪਾਪ ਕਰਦੇ ਨੇ ਨਰਕਾਂ 'ਚ ਜਾਂਦੇ ਨੇ ਔਰ ਨਰਕਾਂ ਵਿੱਚ ਆਪਣੇ ਕੀਤੇ ਹੋਏ ਕਰਮਾਂ ਦੀ ਸਜ਼ਾ ਪਾਉਂਦੇ ਨੇ। ਜਿਤਨੇ ਨਰਕ ਸੇ ਮਨਮੁਖ ਭੋਗੇ, ਗੁਰਮੁਖ ਲੇਪ ਨ ਮਾਸਾ ਹੈ। ਜਿੰਨੇ ਵੀ ਨਰਕ ਬਣੇ ਨੇ ਮਨਮੁਖਾਂ ਦੇ ਵਾਸਤੇ ਬਣੇ ਨੇ। ਮਨਮੁਖ ਉਹਨਾਂ ਨਰਕਾਂ ਵਿੱਚ ਗੋਤੇ ਖਾਂਦੇ ਨੇ, ਸੱਟਾਂ ਖਾਂਦੇ ਨੇ, ਡੰਡੇ ਪੈਂਦੇ ਨੇ ਜਮਾਂ ਦੇ। ਦਰ ਲਏ ਲੇਖਾ ਪੀੜ ਛੁੱਟੈ ਨਾਨਕਾ ਜਿਉ ਤੇਲ। ਜਿਵੇਂ ਤਿਲਾਂ ਨੂੰ ਪੀੜ ਲਈਦਾ, ਇਵੇਂ ਧਰਮਰਾਜ ਮਨਮੁਖਾਂ ਨੂੰ ਪੀੜ ਕੇ ਤੇਲ ਕੱਢ ਲੈਂਦਾ ਹੈ। ਬੜੀ ਮਾੜੀ ਨਰਕਾਂ ਦੀ ਮਾਰ ਹੈ। ਕਬੀਰ ਜਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ। ਜਮਾਂ ਦੀ ਮਾਰ ਬੜੀ ਡਾਢੀ ਹੈ, ਸਹੀ ਨਹੀਂ ਜਾਂਦੀ। ਏਕ ਜੋ ਸਾਧੂ ਮੋਹਿ ਮਿਲਿਆ, ਤਿਨ ਲੀਆ ਅੰਚਲ ਲਾਏ। ਹਾਂ, ਜੇ ਪੂਰਨ ਸਾਧੂ ਗੁਰੂ ਨਾਨਕ ਦੇਵ ਜੀ ਵਰਗਾ ਮਿਲ ਜਾਵੇ ਸਤਿਗੁਰੂ, ਉਹ ਬਾਂਹ ਪਕੜ ਕੇ ਉਸ ਨਰਕ ਤੋਂ ਰੱਖ ਲਵੇ ਤਾਂ ਬਾਤ ਵੱਖਰੀ ਹੈ, ਨਹੀਂ ਤਾਂ ਨਰਕਾਂ ਦੇ ਵਿੱਚ ਜਾਣਾ ਹੀ ਪਏਗਾ।
ਸੋ ਪੂਰਖ ਦਾ ਅਰਥ ਮਹਾਂਪੁਰਸ਼ਾਂ ਨੇ ਇਵੇਂ ਵੀ ਕੀਤਾ, ਜਿਹੜਾ ਨਰਕਾਂ ਤੋਂ ਰੱਖਿਆ ਕਰਦਾ ਹੈ, ਨਰਕਾਂ ਚੋਂ ਕੱਢ ਲੈਂਦਾ ਹੈ। ਸਾਰੀ ਉਮਰ ਪਾਪ ਕਰਨ ਵਾਲਾ ਬੰਦਾ, ਸਾਰੇ ਹੀ ਐਬ ਕਰਨ ਵਾਲਾ ਬੰਦਾ, ਸਾਰੇ ਗੁਨਾਹ ਕਰਨ ਵਾਲਾ ਬੰਦਾ ਵੀ ਜੇ ਸਮਝ ਕੇ ਆਪਣੇ ਪਾਪਾਂ ਦਾ ਪਸ਼ਚਾਤਾਪ ਕਰਨ ਲਈ ਪ੍ਰਮਾਤਮਾ ਦੀ ਸ਼ਰਨ ਆ ਜਾਵੇ ਤੇ ਆਖੇ, ਹੇ ਪ੍ਰਭੂ ਮੈਨੂੰ ਬਖਸ਼ ਲੈ, ਹੇ ਵਾਹਿਗੁਰੂ ਮੈਨੂੰ ਰੱਖ ਲੈ, ਤੇ ਵਾਹਿਗੁਰੂ ਉਸ ਦੀ ਰੱਖਿਆ ਕਰਦਾ ਹੈ। ਅਜਾਮਲ ਕੋ ਅੰਤ ਕਾਲ ਮੈਂ ਨਾਰਾਇਣ ਸੋ ਧਿਆਈ, ਜਾਂ ਗਤ ਕੋ ਜੋਗੀਸਰ ਬਾਛਤ ਸੋ ਗਤ ਛਿਨ ਮੈਂ ਪਾਈ। ਅਜਾਮਲ ਨੇ ਸਾਰੀ ਉਮਰ ਪਾਪ ਕੀਤੇ ਸੀ, ਚੰਗਾ ਕੰਮ ਕੋਈ ਵੀ ਨਹੀਂ ਸੀ ਕੀਤਾ, ਪਰ ਅੰਤ ਸਮੇਂ ਨਾਰਾਇਣ ਮੈਨੂੰ ਬਚਾ ਲਓ ਇਹ ਬਚਨ ਮੂੰਹ ਤੋਂ ਨਿਕਲਿਆ। ਨਾਰਾਇਣ ਦੀ ਸੋਝੀ ਹੋ ਗਈ, ਨਾਰਾਇਣ ਦੀ ਸੁਰਤੀ ਜੁੜ ਗਈ, ਅਜਾਮਲ ਨਰਕਾਂ ਤੋਂ ਬਚ ਗਿਆ। ਸੋ ਪ੍ਰਮਾਤਮਾ ਦਾ ਨਾਮ ਨਰਕਾਂ ਤੋਂ ਵੀ ਰੱਖਿਆ ਕਰਦਾ ਹੈ, ਪੁਰਖ ਦਾ ਇਹ ਵੀ ਅਰਥ ਹੈ। ਪੁਰਖ ਦੇ ਹੋਰ ਵੀ ਬੜੇ ਵਿਸਥਾਰ ਵਾਲੇ ਅਰਥ ਮਹਾਂਪੁਰਸ਼ਾਂ ਨੇ ਕਥਨ ਕੀਤੇ ਹਨ। ਸਾਰੇ ਸਰੋਤਿਆਂ ਦੀ ਓਨੀ ਅਵਸਥਾ ਨਹੀਂ ਹੁੰਦੀ ਸਾਰੇ ਅਰਥਾਂ ਨੂੰ ਗ੍ਰਹਿਣ ਕਰਨੇ ਦੀ। ਜੈਸੀ ਜੈਸੀ ਸਾਧ ਸੰਗਤ ਜੀ ਸਾਧਨਾ ਕਰੋਗੇ, ਸਿਮਰਨ ਕਰੋਗੇ, ਬੰਦਗੀ ਕਰੋਗੇ, ਤੇ ਸਾਡੇ ਅੰਤਸ਼ਕਰਨ ਦੀ ਜਿਹੜੀ ਮੈਲ ਹੈ ਉਹ ਦੂਰ ਹੋਵੇਗੀ। ਸਾਡਾ ਮਨ ਕਿਉਂ ਨਹੀਂ ਟਿਕਦਾ? ਕਈ ਵਾਰ ਅਸੀਂ ਕਹਿੰਦੇ ਹਾਂ ਵੀ ਪਾਠ ਵੀ ਕੀਤਾ, ਨਿਤਨੇਮ ਵੀ ਕੀਤਾ, ਬਾਣੀ ਪੜ੍ਹੀ, ਪਰ ਮਨ ਨਹੀਂ ਟਿਕਿਆ। ਕਥਾ ਸੁਣਿਆ ਵੀ ਮਨ ਇੱਧਰ ਉੱਧਰ ਚਲਾ ਜਾਂਦਾ ਹੈ, ਕੀਰਤਨ ਸੁਣਦਿਆਂ ਵੀ ਮਨ ਇੱਧਰ ਉੱਧਰ ਚਲਾ ਜਾਂਦਾ ਹੈ, ਮਨ ਭਟਕਦਾ ਰਹਿੰਦਾ ਹੈ। ਤੋ ਇਹਦਾ ਕਾਰਨ ਇਹ ਹੈ ਵੀ ਸਾਡੇ ਮਨ ਵਿੱਚ ਤਿੰਨ ਪ੍ਰਕਾਰ ਦੇ ਦੋਸ਼ ਹਨ
ਵਾਹਿਗੁਰੂ।
ਜਿਹੜੇ ਪ੍ਰਤੀਬੰਧ ਲਾਈ ਬੈਠੇ ਹਨ, ਪਰਮੇਸ਼ਰ ਨੂੰ ਮਿਲਣ ਦੇ ਵਾਸਤੇ ਰੁਕਾਵਟ ਖੜੀ ਕੀਤੀ ਹੋਈ ਹੈ। ਪਹਿਲਾ ਹੈ ਮਲ, ਦੂਜਾ ਹੈ ਵਿਖੇਪ, ਤੀਸਰਾ ਹੈ ਅਵਰਣ। ਮਲ ਕਹਿੰਦੇ ਨੇ ਪਾਪਾਂ ਦੀ ਮੈਲ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹ। ਇੱਕ ਜਨਮ 'ਚ ਅਸੀਂ ਪਤਾ ਨਹੀਂ ਕਿੰਨੇ ਕੁ ਪਾਪ ਕਰ ਲੈਂਦੇ ਹਾਂ, ਗਿਣਤੀ ਨਹੀਂ ਹੋ ਸਕਦੀ। ਤੇ ਹਜ਼ਾਰਾਂ ਜਨਮਾਂ ਦੇ ਪਾਪ ਕਿੰਨੇ ਹੋਣਗੇ ਕੋਈ ਨਹੀਂ ਗਿਣ ਸਕਦਾ। ਉਹ ਸਾਰੇ ਪਾਪਾਂ ਦੀ ਮੈਲ ਸਾਡੇ ਮਨ ਨੂੰ ਲੱਗੀ ਹੋਈ ਹੈ। ਜਿੰਨੇ ਅਸੀਂ ਪਾਪ ਕੀਤੇ ਨੇ ਓਨਾ ਹੀ ਮਨ ਭਟਕ ਰਿਹਾ ਹੈ।
ਦੂਸਰਾ ਵਿਖੇਪ ਕਹਿੰਦੇ ਨੇ ਹਲਚਲ ਨੂੰ। ਮਨ ਦੀ ਬਿਰਤੀ ਟਿਕਦੀ ਨਹੀਂ, ਇੱਧਰ ਉੱਧਰ ਉੱਧਰ ਇੱਧਰ ਘੁੰਮਦੀ ਰਹਿੰਦੀ ਹੈ। ਤੀਸਰਾ ਹੈ ਅਵਰਨ, ਅਗਿਆਨਤਾ ਦਾ ਪਰਦਾ, ਆਪਣੇ ਸਰੂਪ ਦਾ ਗਿਆਨ ਹੀ ਨਹੀਂ ਹੈ। ਸੋ ਤਿੰਨੇ ਜਿਹੜੇ ਪਰਦੇ ਨੇ, ਇਹਨਾਂ ਦੇ ਤਰੀਕੇ ਹਨ ਦੂਰ ਕਰਨ ਦੇ। ਮੈਲ ਨੂੰ ਦੂਰ ਕਰਨ ਵਾਸਤੇ, ਜਿਹੜੀ ਪਾਪਾਂ ਦੀ ਮੈਲ ਲੱਗੀ ਹੋਈ ਹੈ, ਇਸ ਨੂੰ ਦੂਰ ਕਰਨ ਵਾਸਤੇ ਸ਼ੁਭ ਕਰਮ ਕਰਨੇ ਪੈਂਦੇ ਹਨ। ਚੰਗੇ ਕੰਮ ਕਰਾਂਗੇ, ਪਾਪਾਂ ਦੀ ਮੈਲ ਧੋਈ ਜਾਏਗੀ। ਨਿਸ਼ਕਾਮ ਹੋ ਕੇ ਕਰਨੇ ਪੈਣਗੇ। ਜਿਵੇਂ ਗੀਤਾ 'ਚ ਭਗਵਾਨ ਕਹਿੰਦੇ, ਤੂੰ ਸ਼ੁਭ ਕਰਮ ਕਰ ਹੇ ਅਰਜਨ, ਫਲ ਦੀ ਇੱਛਾ ਤਿਆਗ ਕੇ ਕਰ। ਅਸੀਂ ਤੇ ਸਾਧ ਸੰਗਤ ਜੀ ਕੋਈ ਵੀ ਕੰਮ ਕਰਦੇ ਹਾਂ, ਗੁਰਦੁਆਰੇ ਆ ਕੇ ਸੇਵਾ ਕਰਦੇ ਹਾਂ, ਪਹਿਲਾਂ ਫਲ ਮੰਗਦੇ ਹਾਂ। ਸੇਵਾ ਥੋੜ੍ਹੀ, ਮੰਗਣ ਬਹੁਤਾ। ਸੇਵਾ ਥੋੜ੍ਹੀ ਕਰਦੇ ਹਾਂ, ਮੰਗ ਜ਼ਿਆਦੀ ਵੱਡੀ ਹੈ, ਉਨੀ ਕੁ ਮੈਲ ਹੋਰ ਲੱਗ ਜਾਂਦੀ ਜਿੰਨੀ ਕੁ ਲਹਿਣੀ ਹੁੰਦੀ ਹੈ। ਸੋ ਸੇਵਾ ਕਰਕੇ ਕੋਈ ਮੰਗ ਨਾ ਹੋਵੇ, ਨਿਸ਼ਕਾਮ ਸੇਵਾ ਹੋਵੇ ਤਾਂ ਜ਼ਰੂਰ ਪਾਪਾਂ ਦੀ ਮੈਲ ਉਤਰੇਗੀ। ਦੂਸਰਾ ਜਿਹੜਾ ਹਲਚਲ ਹੈ ਨਾ, ਮਨ ਦੀ ਹਲਚਲ ਜਿਸ ਨੂੰ ਵਿਖੇਪ ਕਹਿੰਦੇ ਹਨ, ਉਹ ਭਗਤੀ ਕਰਨੇ ਨਾਲ, ਨਾਮ ਜਪਣੇ ਨਾਲ, ਉਪਾਸਨਾ ਕਰਨੇ ਨਾਲ ਦੂਰ ਹੋਵੇਗੀ। ਤੀਸਰਾ ਅਵਰਨ ਅਗਿਆਨਤਾ ਦਾ ਪਰਦਾ ਹੈ, ਉਹ ਗੁਰੂ ਸਾਹਿਬ ਦੇ ਉਪਦੇਸ਼ ਨਾਲ ਦੂਰ ਹੋਵੇਗਾ। ਇਹ ਤਿੰਨੇ ਗੱਲਾਂ ਹਨ। ਤੋ ਜਦੋਂ ਸਾਡੇ ਮਨ ਦੀ ਬਿਰਤੀ ਸ਼ਾਂਤ ਹੋਣੀ ਹੈ, ਉਸ ਤੋਂ ਪਹਿਲਾਂ ਸਾਡੇ ਪਾਪ ਕੱਟੇ ਜਾਣੇ ਚਾਹੀਦੇ ਹਨ। ਪਾਪ ਤਾਂ ਅਸੀਂ ਹੁਣ ਵੀ ਕਰੀ ਜਾਂਦੇ ਹਾਂ ਰੋਜ਼, ਇਸ ਜਨਮ 'ਚ ਵੀ ਬੜੇ ਕੀਤੇ ਹਨ ਗੁਨਾਹ। ਉਹਨਾਂ ਪਾਪਾਂ ਕਰਕੇ ਸਾਡੇ ਮਨ ਨੂੰ ਮੈਲ ਲੱਗੀ ਹੋਈ ਹੈ। ਸੋ ਪੁਰਖ ਦਾ ਅਰਥ ਹੈ ਨਰਕਾਂ ਤੋਂ ਰੱਖਿਆ ਕਰਨੇ ਵਾਲਾ। ਪੁਰਖ ਦਾ ਅਰਥ ਹੈ ਸਾਰਿਆਂ ਵਿੱਚ ਇੱਕ ਰਸ, ਲਗਾਤਾਰ ਨਿਰੰਤਰ ਵਿਆਪਕ, ਸਭ ਸਥਾਨਾਂ ਤੇ ਸਭ ਪੁਰੀਆਂ ਵਿੱਚ ਜਿਹਦਾ ਵਾਸਾ ਹੈ। ਜੀਵਨ ਮੈਂ, ਜਲ ਮੈਂ, ਥਲ ਮੈਂ, ਸਭ ਰੂਪਨ ਮੈਂ, ਸਭ ਭੂਪ ਭੂਪਨ ਮਾਹੀ, ਵਿਆਪਕ ਹੈ ਸਭ ਹੀ ਕੇ ਵਿਖੇ ਕਛ ਪਾਹਨ ਮੈਂ ਪਰਮੇਸ਼ਰ ਨਾਹੀ। ਕੇਵਲ ਮੰਦਰਾਂ ਮਸੀਤਾਂ ਵਿੱਚ ਨਾ ਰੱਬ ਨੂੰ ਸਮਝੋ, ਰੱਬ ਸਾਰਿਆਂ ਸਰੀਰਾਂ ਵਿੱਚ ਵਸਦਾ ਹੈ। ਸਤਿਗੁਰੂ ਜੀ ਤੋਂ ਕਿਸੇ ਨੇ ਪੁੱਛਿਆ ਜੀ, ਰੱਬ ਦਾ ਘਰ ਮੱਕੇ 'ਚ ਹੈ ਜਾਂ ਮਦੀਨੇ 'ਚ ਹੈ, ਜਾਂ ਰੱਬ ਦਾ ਘਰ ਮੰਦਰ 'ਚ ਹੈ ਜਾਂ ਮਸਜਿਦ 'ਚ ਹੈ? ਮਹਾਰਾਜ ਕਹਿਣ ਲੱਗੇ, ਭਾਈ ਰੱਬ ਦਾ ਘਰ ਬੰਦੇ ਦੇ ਸਰੀਰ ਵਿੱਚ ਹੈ।
ਗੁਰੂ ਨਾਨਕ ਸਾਹਿਬ ਜੀ ਨੂੰ ਪੁੱਛਿਆ, ਮਹਾਰਾਜ ਰੱਬ ਮੱਕੇ 'ਚ ਰਹਿੰਦਾ ਹੈ ਜਾਂ ਹਰਿਦੁਆਰ 'ਚ ਰਹਿੰਦਾ ਹੈ? ਹਿੰਦੂ ਕਹਿੰਦੇ ਨੇ ਰੱਬ ਹਰਿਦੁਆਰ 'ਚ ਰਹਿੰਦਾ, ਮੁਸਲਮਾਨ ਕਹਿੰਦੇ ਮੱਕੇ 'ਚ ਰਹਿੰਦਾ। ਰੱਬ ਕਿੱਥੇ ਰਹਿੰਦਾ, ਉਹਦਾ ਮੰਦਰ ਕਿਹੜਾ ਹੈ? ਮਹਾਰਾਜ ਕਹਿੰਦੇ ਕਾਇਆ ਮਹਿਲ ਮੰਦਰ ਘਰ ਹਰ ਕਾ, ਤਿਸ ਵਿੱਚ ਰਾਖੀ ਜੋਤ ਅਪਾਰ। ਇਹ ਜਿਹੜੀ ਕਾਇਆ ਹੈ, ਇਹ ਹਰੀ ਦਾ ਮੰਦਰ ਹੈ, ਇਹਦੇ ਵਿੱਚ ਹਰੀ ਹਰ ਵੇਲੇ ਰਹਿੰਦਾ ਹੈ। ਪਰਮਾਤਮਾ ਇਸ ਸਰੀਰ ਦੇ ਵਿੱਚ ਜੋਤ ਰੂਪ ਪ੍ਰਕਾਸ਼ ਹੈ। ਆਪਣੀ ਆਤਮਾ ਨੂੰ ਵੇਖੋ, ਇਹ ਕੌਣ ਹੈ? ਪਰਮਾਤਮਾ ਹੀ ਹੈ, ਵੇਖਣ ਦੀ ਲੋੜ ਹੈ। ਸੋ ਸਰਵ ਵਿਆਪਕ ਪ੍ਰਭੂ ਜੋ ਸਰਵ ਸ਼ਕਤੀਮਾਨ ਹੈ, ਉਹਦੇ ਅਗਲੇ ਗੁਣ ਦੱਸਦੇ ਹਨ, ਕਹਿੰਦੇ ਨੇ ਨਿਰਭਉ। ਪਰਮਾਤਮਾ ਨਿਰਭਉ ਹੈ, ਕਿਸੇ ਦਾ ਡਰ ਨਹੀਂ ਉਸ ਨੂੰ। ਇਸ ਸੰਸਾਰ ਦੇ ਵਿੱਚ ਸਾਰੇ ਹੀ ਡਰਦੇ ਨੇ। ਚੂਹਾ ਬਿੱਲੀ ਤੋਂ ਡਰਦਾ ਹੈ, ਚੂਹੇ ਨੂੰ ਬਿੱਲੀ ਦਾ ਡਰ ਹੈ, ਬਿੱਲੀ ਕੁੱਤੇ ਤੋਂ ਡਰਦੀ ਹੈ, ਕਿਉਂਕਿ ਕੁੱਤਾ ਬਿੱਲੀ ਨਾਲੋਂ ਤਾਕਤਵਰ ਹੈ। ਜਦੋਂ ਬਿੱਲੀ ਸਾਹਮਣੇ ਆਉਂਦੀ, ਕੁੱਤਾ ਝਪਟ ਲੈ ਕੇ ਪੈਂਦਾ, ਬਿੱਲੀ ਦੌੜ ਕੇ ਕੋਠੇ ਚੜ੍ਹ ਜਾਂਦੀ, ਆਪਣੀ ਜਾਨ ਬਚਾ ਲੈਂਦੀ। ਜੇ ਬਿੱਲੀ ਨੂੰ ਪਤਾ ਹੋਵੇ ਘਰ 'ਚ ਕੁੱਤਾ ਹੈ, ਛੇਤੀ ਕੀਤਿਆਂ ਸਾਹਮਣੇ ਨਹੀਂ ਆਉਂਦੀ, ਛੁਪ ਕੇ ਆਉਂਦੀ। ਸੋ ਬਿੱਲੀ ਨੂੰ ਕੁੱਤੇ ਦਾ ਡਰ ਹੈ, ਕੁੱਤੇ ਨੂੰ ਡੰਡੇ ਦਾ ਡਰ ਹੈ। ਡੰਡਾ ਵੇਖ ਕੇ ਕੁੱਤਾ ਡਰਦਾ ਵੀ ਇਹ ਮੈਨੂੰ ਮਾਰੇਗਾ, ਭੌਂਕਦਾ ਵੀ ਡੰਡੇ ਕਰਕੇ ਹੀ ਹੈ ਵੀ ਇਹ ਡੰਡਾ ਫੜਿਆ, ਡੰਡਾ ਮਾਰੇਗਾ। ਕੁੱਤਾ ਡੰਡੇ ਤੋਂ ਡਰਦਾ ਹੈ। ਡੰਡੇ ਨੂੰ ਅੱਗ ਦਾ ਡਰ ਹੈ, ਅੱਗ ਡੰਡੇ ਨੂੰ ਸਾੜ ਦਿੰਦੀ ਹੈ। ਅੱਗ ਡੰਡੇ ਨਾਲੋਂ ਸ਼ਕਤੀਸ਼ਾਲੀ ਹੈ, ਡੰਡਾ ਅੱਗ ਤੋਂ ਡਰਦਾ ਹੈ। ਅੱਗ ਜਿਹੜੀ ਹੈ ਉਹ ਪਾਣੀ ਤੋਂ ਡਰਦੀ ਹੈ, ਪਾਣੀ ਪੈ ਗਿਆ ਅੱਗ ਬੁਝ ਜਾਣੀ ਹੈ। ਪਾਣੀ ਅੱਗ ਨਾਲੋਂ ਸ਼ਕਤੀਸ਼ਾਲੀ ਹੈ, ਬੜਾ ਪ੍ਰਬਲ ਹੈ। ਤੇ ਪਾਣੀ ਨੂੰ ਹਵਾ ਦਾ ਡਰ ਹੈ, ਹਵਾ ਪਾਣੀ ਨੂੰ ਉਡਾਈ ਫਿਰਦੀ ਹੈ। ਕਿੱਡੇ ਕਿੱਡੇ ਬੱਦਲ ਆਉਂਦੇ ਨੇ, ਹਵਾ ਆਉਂਦੀ ਉਡਾ ਕੇ ਲੈ ਜਾਂਦੀ ਹੈ। ਕਹਿੰਦੇ ਨੇ ਹਵਾ ਨੂੰ ਪਰਮੇਸ਼ਰ ਦਾ ਡਰ ਹੈ। ਭੈ ਵਿੱਚ ਪਵਨ ਵਹੈ ਸਦ ਵਾਓ। ਹਵਾ ਭੈ ਵਿੱਚ, ਵਾਹਿਗੁਰੂ ਦੇ ਭੈ ਵਿੱਚ ਹੀ ਦੌੜੀ ਫਿਰਦੀ ਹੈ। ਮਹਾਰਾਜ ਕਹਿੰਦੇ ਭੈ ਵਿੱਚ ਚੱਲੈ ਲੱਖ ਦਰਿਆਓ। ਲੱਖਾਂ ਦਰਿਆ ਚੱਲ ਰਹੇ ਨੇ, ਜ਼ਿੰਦਗੀ ਦੇ ਵਹਿਣ ਵਹਿ ਰਹੇ ਨੇ ਵਾਹਿਗੁਰੂ ਦੇ ਭੈ ਵਿੱਚ। ਭੈ ਵਿੱਚ ਅਗਨ ਕੱਢੈ ਬੇਗਾਰ।
ਅੱਗ ਜਿਹੜੀ ਲੋਕਾਂ ਦੇ ਚੁੱਲ੍ਹੇ ਤਪਾਉਂਦੀ ਫਿਰਦੀ ਹੈ, ਲੋਕਾਂ ਦੇ ਘਰ ਰੋਟੀਆਂ ਪਕਾਉਂਦੀ ਫਿਰਦੀ ਅਗਨੀ ਦੇਵਤਾ, ਉਹ ਪਰਮੇਸ਼ਰ ਦੇ ਭੈ ਵਿੱਚ। ਭੈ ਵਿੱਚ ਅਗਨ ਕੱਢੈ ਬੇਗਾਰ, ਭੈ ਵਿੱਚ ਧਰਤੀ ਤੱਬੀ ਭਾਰ। ਕਰੋੜਾਂ ਜੀਵ ਧਰਤੀ ਤੇ ਫਿਰਦੇ ਨੇ, ਬੜੇ ਬੜੇ ਕਿਲੇ ਸ਼ਹਿਰ ਬਣੇ ਨੇ, ਦਰਿਆ ਵਗ ਰਹੇ ਨੇ, ਜੰਗਲ ਨੇ, ਇੰਨਾ ਭਾਰ ਹੈ ਧਰਤੀ ਦੇ ਉੱਤੇ ਪਹਾੜਾਂ ਦਾ, ਸ਼ਹਿਰਾਂ ਦਾ, ਸਾਰਾ ਭਾਰ ਧਰਤੀ ਚੁੱਕੀ ਫਿਰਦੀ ਹੈ ਵਾਹਿਗੁਰੂ ਦੇ ਭੈ ਵਿੱਚ। ਭੈ ਵਿੱਚ ਧਰਤੀ ਤੱਬੀ ਭਾਰ, ਭੈ ਵਿੱਚ ਸੂਰਜ, ਭੈ ਵਿੱਚ ਚੰਦ, ਸੂਰਜ ਤੇ ਚੰਦਰਮਾ ਵੀ ਭੈ ਵਿੱਚ ਨੇ। ਕੋਹ ਕਰੋੜੀ ਚਲਤ ਨੰਦ, ਕਰੋੜਾਂ ਕੋਹ ਦਾ ਪੈਂਡਾ ਰੋਜ਼ ਤੈਅ ਕਰਦੇ, ਆਪਣੇ ਆਪਣੇ ਧੁਰੇ ਤੇ ਘੁੰਮੀ ਜਾਂਦੇ ਸਾਰੇ, ਤੇ ਅੰਤ ਕੋਈ ਨਹੀਂ ਪੈਂਦਾ। ਭੈ ਵਿੱਚ ਸਿੱਧ ਬੁੱਧ ਸੁਰਨਾਥ, ਭੈ ਵਿੱਚ ਆਡਾਣੇ ਆਕਾਸ਼। ਬੜੇ ਬੜੇ ਸਿੱਧ ਮਹਾਤਮਾ ਬੁੱਧ ਵਰਗੇ ਬੁੱਧੀਮਾਨ ਤਪਸਵੀ ਉਸ ਪ੍ਰਭੂ ਦੇ ਭੈ ਵਿੱਚ ਹੀ ਵਿਚਰਦੇ ਹਨ। ਭੈ ਵਿੱਚ ਸਿੱਧ ਬੁੱਧ ਸੁਰ ਨਾਮ ਦੇਵਤਿਆਂ ਦਾ ਹੈ, ਨਾਥ ਨਾਮ ਨਾਥਾਂ ਦਾ ਹੈ। ਨੌ ਨਾਥ ਚੁਰਾਸੀ ਸਿੱਧ, ਸਾਰੇ ਰਿਸ਼ੀ ਮੁਨੀ ਦੇਵਤੇ ਉਸ ਪ੍ਰਭੂ ਦੇ ਭੈ ਵਿੱਚ ਹਨ। ਭੈ ਵਿੱਚ ਆਡਾਣੇ ਆਕਾਸ਼, ਉਹਦੇ ਭੈ ਵਿੱਚ ਹੀ ਪੰਛੀ ਆਕਾਸ਼ 'ਚ ਉੱਡਦੇ ਨੇ, ਉਹਦੇ ਭੈ ਵਿੱਚ ਹੀ ਸਾਰੀ ਕਾਇਨਾਤ ਹੈ। ਸਗਲਿਆਂ ਭਉ ਲਿਖਿਆ ਸਿਰ ਲੇਖ, ਸਾਰਿਆਂ ਦੇ ਸਿਰ ਤੇ ਭਉ ਦਾ ਲੇਖ ਲਿਖਿਆ ਹੋਇਆ ਹੈ। ਸਾਰੇ ਉਹਦੇ ਭੈ ਵਿੱਚ ਵਿਚਰਦੇ ਨੇ, ਕੰਟਰੋਲ ਵਿੱਚ ਰਹਿੰਦੇ ਨੇ। ਸਮੁੰਦਰ ਆਪਣੀ ਮਰਜ਼ਾਦਾ 'ਚ ਰਹਿੰਦਾ ਹੈ। ਪਾਤਸ਼ਾਹ ਕਹਿ ਰਹੇ ਨੇ, ਸਗਲਿਆਂ ਭਉ ਲਿਖਿਆ ਸਿਰ ਲੇਖ, ਨਾਨਕ ਨਿਰਭਉ ਨਿਰੰਕਾਰ ਸੱਚ ਏਕ। ਆਖੋ ਸਤਨਾਮ।
ਨਾਮ ਸ੍ਰੀ ਵਾਹਿਗੁਰੂ।
ਸਾਰੇ ਆਪਾਂ ਡਰਦੇ ਹਾਂ। ਇੱਕ ਚਪੜਾਸੀ ਹੈ, ਉਹ ਆਪਣੇ ਵੱਡੇ ਅਫਸਰ ਤੋਂ ਡਰਦਾ ਹੈ, ਉਹ ਅਫਸਰ ਆਪਣੇ ਵੱਡੇ ਅਫਸਰ ਤੋਂ ਡਰਦਾ ਹੈ, ਉਹ ਉਸ ਤੋਂ ਵੱਡੇ ਤੋਂ ਡਰਦਾ ਹੈ। ਆਪਾਂ ਸਾਰੇ ਇੱਕ ਦੂਜੇ ਤੋਂ ਡਰਦੇ ਹਾਂ। ਪਤਨੀ ਪਤੀ ਤੋਂ ਪਰਦਾ ਰੱਖਦੀ ਹੈ, ਪਤੀ ਪਤਨੀ ਤੋਂ ਪਰਦਾ ਰੱਖਦਾ ਹੈ। ਇੱਕ ਦੂਜੀ ਦਾ ਡਰ ਬਣਿਆ ਹੋਇਆ, ਭੈ ਬਣਿਆ ਹੋਇਆ। ਪਿਓ ਪੁੱਤਰ ਸਮਾਜ ਵਿੱਚ ਆਪਾਂ ਸਾਰੇ ਹੀ ਇੱਕ ਦੂਜੇ ਤੋਂ ਸਮਾਜਿਕ ਬੰਧਨਾਂ ਕਰਕੇ ਵੀ ਡਰਦੇ ਹਾਂ। ਇੱਕ ਕਿਸਮ ਦਾ ਨਹੀਂ, ਹਜ਼ਾਰਾਂ ਕਿਸਮ ਦਾ ਡਰ ਹੈ, ਪਰ ਪਰਮੇਸ਼ਰ ਨੂੰ ਕਿਸੇ ਕਿਸਮ ਦਾ ਵੀ ਡਰ ਨਹੀਂ ਹੈ।
ਵਾਹਿਗੁਰੂ।
ਨਿਰਭਉ। ਨਾ ਉਹਨੂੰ ਸਮਾਜਿਕ ਬੰਧਨਾਂ ਦਾ ਡਰ ਹੈ, ਲੋਕ ਲਾਜ ਦੀ ਪਰਵਾਹ ਨਹੀਂ ਪਰਮੇਸ਼ਰ ਨੂੰ, ਨਾ ਹੀ ਸਾਧ ਸੰਗਤ ਜੀ ਉਹਨੂੰ ਆਪਣੇ ਤੋਂ ਕਿਸੇ ਤਾਕਤਵਰ ਦਾ ਡਰ ਹੈ, ਕਿਉਂਕਿ ਉਸ ਤੋਂ ਵੱਡਾ ਤਾਕਤਵਰ ਕੋਈ ਹੈ ਹੀ ਨਹੀਂ। ਡਰ ਹਮੇਸ਼ਾ ਆਪਣੇ ਤੋਂ ਤਗੜੇ ਦਾ ਹੁੰਦਾ ਹੈ।
ਪਰਮੇਸ਼ਰ ਤੋਂ ਤਕੜਾ ਕੌਣ ਹੈ? ਕੋਈ ਨਹੀਂ। ਔਰ ਫਿਰ ਸਾਧ ਸੰਗਤ ਜੀ, ਮੌਤ ਦਾ ਡਰ ਵੀ ਨਹੀਂ ਹੈ। ਨਾ ਉਹ ਮਰੈ ਨਾ ਹੋਵੈ ਸੋਗ, ਦਿੰਦਾ ਰਹੈ ਨਾ ਚੂਕੈ ਭੋਗ। ਉਹ ਮਰਦਾ ਨਹੀਂ, ਉਹਨੂੰ ਕੋਈ ਮਾਰ ਨਹੀਂ ਸਕਦਾ, ਅਬਿਨਾਸੀ ਹੈ, ਉਹਦਾ ਵਿਨਾਸ਼ ਨਹੀਂ ਹੋ ਸਕਦਾ। ਉਸ ਨੂੰ ਕਾਲ ਦਾ ਕੋਈ ਡਰ ਨਹੀਂ, ਮੌਤ ਦਾ ਕੋਈ ਡਰ ਨਹੀਂ, ਨਿਰਭਉ। ਔਰ ਇਹ ਵੀ ਗੱਲ ਹੈ ਵੀ ਉਹ ਸਾਡੇ ਅੰਦਰੋਂ ਵੀ ਡਰ ਨੂੰ ਖਤਮ ਕਰ ਦਿੰਦਾ ਹੈ। ਉਹ ਸਤਿਨਾਮ ਸ੍ਰੀ
ਵਾਹਿਗੁਰੂ।
ਨਿਰਨਾਮ ਵਿਸ਼ੇਸ਼ ਕਰਕੇ ਭਉ ਨਾਮ ਡਰ। ਪਰਮਾਤਮਾ ਵਿਸ਼ੇਸ਼ ਕਰਕੇ ਸਾਡੇ ਅੰਦਰੋਂ ਡਰ ਚੁੱਕ ਦਿੰਦਾ ਹੈ ਜਦੋਂ ਅਸੀਂ ਉਸ ਦਾ ਨਾਮ ਜਪਦੇ ਹਾਂ। ਨਿਰਭਉ ਜਪੈ ਸਗਲ ਭਉ ਮਿਟੈ, ਨਿਰਭਉ ਜਪੈ ਸਗਲ ਭਉ ਮਿਟੈ,
ਨਿਰਭਉ ਜਪੈ ਸਗਲ ਭਉ ਮਿਟੈ, ਨਿਰਭਉ ਜਪੈ ਸਗਲ ਭਉ ਮਿਟੈ।
ਨਿਰਭਉ ਜਪੈ ਸਗਲ ਭਉ ਮਿਟੈ, ਨਿਰਭਉ ਜਪੈ ਸਗਲ ਭਉ ਮਿਟੈ।
ਨਿਰਭਉ ਜਪੈ ਸਗਲ ਭਉ ਮਿਟੈ, ਨਿਰਭਉ ਜਪੈ ਸਗਲ ਭਉ ਮਿਟੈ।
ਸਾਰੇ ਜਿਤਨੇ ਵੀ ਡਰ
ਵਾਹਿਗੁਰੂ।
ਭਗਤਾਂ ਸੰਤਾਂ ਨੂੰ ਦੇਣ ਦਾ ਯਤਨ ਕਰਦੇ ਰਹੇ ਲੋਕ, ਹਰਨਾਕਸ਼ ਨੇ ਪ੍ਰਹਿਲਾਦ ਨੂੰ ਡਰਾਉਣ ਦਾ ਬੜਾ ਯਤਨ ਕੀਤਾ। ਪੰਜ ਸਾਲ ਦਾ ਬੱਚਾ ਕਹਿੰਦਾ ਸੀ ਜਲੇ ਰਾਮ ਥਲੇ ਰਾਮ, ਬਾਕੀ ਸਾਰਾ ਮੁਲਕ ਕਹਿੰਦਾ ਸੀ ਜਲੇ ਹਰਨਾਕਸ਼ ਥਲੇ ਹਰਨਾਕਸ਼। ਹਰਨਾਕਸ਼ ਦਾ ਪੁੱਤਰ ਹੀ ਕਹਿਣ ਲੱਗ ਪਿਆ ਕਿ ਜਲੇ ਰਾਮ ਥਲੇ ਰਾਮ। ਹਰਨਾਕਸ਼ ਲਈ ਬੜੀ ਸਮੱਸਿਆ ਆਈ। ਪਹਿਲਾਂ ਤਾਂ ਸਮਝਾਇਆ ਬਹੁਤ, ਬੱਚਾ ਪਰਮੇਸ਼ਰ ਦੀ ਭਗਤੀ ਛੱਡ ਦੇ ਪੁੱਤਰ, ਇਹ ਰੱਬ ਪਰਮਾਤਮਾ ਕੋਈ ਹੈ ਹੀ ਨਹੀਂ, ਤੇਰਾ ਪਿਓ ਹੀ ਸਾਰਾ ਕੁਝ ਹੈ। ਪਰ ਬੱਚਾ ਨਹੀਂ ਮੰਨਿਆ। ਪੰਜ ਸਾਲ ਦੇ ਬੱਚੇ ਨੂੰ ਕੋਠੇ 'ਚ ਬੰਦ ਕਰਕੇ ਬਾਹਰ ਤਾਲਾ ਲਾ ਦਿੱਤਾ ਕਿ ਇਕੱਲਾ ਰਹੇਗਾ, ਘਬਰਾਏਗਾ, ਡਰੇਗਾ ਤੇ ਰਾਮ ਰਾਮ ਕਰਨਾ ਛੱਡ ਦੇਵੇਗਾ। ਪ੍ਰਹਿਲਾਦ ਕੋਠੇ ਵਿੱਚ ਰੱਖਿਆ, ਕਾਲ ਕੋਠੜੀ 'ਚ, ਜੇਲ੍ਹ ਦੀ ਕਾਲੀ ਕੋਠੜੀ 'ਚ ਡੱਕਿਆ। ਪ੍ਰਹਿਲਾਦ ਕੋਠੇ ਵਿੱਚ ਰੱਖਿਆ, ਬਾਹਰ ਦੀਆ ਤਾਲਾ, ਬੂਹੇ ਤੇ ਤਾਲਾ ਲਾ ਦਿੱਤਾ, ਬਾਹਰ ਤਾਲਾ ਲਾ ਦਿੱਤਾ। ਨਿਰਭਉ ਬਾਲਕ ਮੂਲ ਨਾ ਡਰਈ, ਪਰ ਨਿਰਭਉ ਬਾਲਕ ਬਿਲਕੁਲ ਨਹੀਂ ਡਰਦਾ। ਮੇਰੇ ਅੰਤਰ ਗੁਰ ਗੋਪਾਲਾ, ਉਹ ਕਹਿੰਦਾ ਮੇਰੇ ਅੰਦਰ ਪ੍ਰਮਾਤਮਾ ਵਾਹਿਗੁਰੂ ਵਸਦਾ ਹੈ, ਉਹਦੀ ਜੋਤ ਹੈ, ਮੈਂ ਨਹੀਂ ਡਰਦਾ, ਕੋਈ ਨਹੀਂ ਡਰਾ ਸਕਦਾ। ਨਿਰਭਉ ਬਾਲਕ ਮੂਲ ਨਾ ਡਰਈ, ਮੇਰੇ ਅੰਤਰ ਗੁਰ ਗੋਪਾਲਾ। ਕੋਠੇ 'ਚ ਨਹੀਂ ਡਰਿਆ। ਉਹਨਾਂ ਨੇ ਆਖਿਆ ਇਹਨੂੰ ਪਹਾੜ ਤੋਂ ਥੱਲੇ ਸੁੱਟੋ, ਮਰ ਜਾਏਗਾ। ਪਹਾੜ ਤੇ ਲਿਜਾ ਕੇ ਧੱਕਾ ਮਾਰਿਆ, ਖਾਈ 'ਚ ਡਿੱਗਾ ਇਸ ਤਰ੍ਹਾਂ ਜਿਵੇਂ ਰੂਈ ਦੇ ਉੱਤੇ ਡਿੱਗੀਦਾ, ਆਰਾਮ ਨਾਲ ਬੈਠਾ ਸੀ।
ਉਦੋਂ ਵੀ ਨਹੀਂ ਡਰਿਆ। ਫਿਰ ਉਹਨੂੰ ਕਹਿੰਦੇ ਹੁਣ ਇਹਨੂੰ ਅੱਗ 'ਚ ਸਾੜ ਦਿਓ। ਅੱਗ ਬੁਝ ਗਈ। ਪ੍ਰਹਿਲਾਦ ਸ਼ਾਂਤ ਬੈਠਾ ਸੀ। ਜਿਹੜੀ ਉਹਦੀ ਭੂਆ ਲੋਈ ਸੀ, ਉਹ ਉਹ ਵੀ ਸੜ ਕੇ ਮਰ ਗਈ ਤੇ ਪ੍ਰਹਿਲਾਦ ਫਿਰ ਸਾੜ ਪਾਣੀ 'ਚ ਡੋਬਿਆ, ਪਾਣੀ ਨੇ ਵੀ ਨਹੀਂ ਡੋਬਿਆ। ਫਿਰ ਕਹਿੰਦੇ ਵੀ ਥੰਮ ਨੂੰ ਜੱਫਾ ਪਾ ਲੈ।